ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਵਧਾਈ ਤੁਹਾਡਾ ਸਵਾਗਤ ਕਰਦੇ ਹਾਂ। ਅਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ। ਪਹਿਲਾਂ ਵੀ ਕਈ ਬਾਰਾਂ ਮਾਹ ਪਾਏ ਨੇ, ਇਹ ਵੀ ਬਾਰਾਂ ਮਹੀਨਿਆਂ ਦਾ ਗੀਤ ਹੈ, ਹੈ ਨਾ। ਅਤੇ ਇੱਕ ਹੋਰ ਉਸ ਤੋਂ ਬਾਅਦ ਫਿਰ ਤੁਹਾਨੂੰ ਬਾਰਾਂ ਮਹੀਨੇ ਸੁਣਾਉਂਗੀ। ਅਤੇ ਇਹ ਪਹਿਲਾਂ ਦੇ ਬਣੇ ਹੋਏ ਨੇ, ਅਸੀਂ ਕਿਹੜਾ ਆਪ ਬਣਾਏ ਨੇ। ਅਤੇ ਇਹਨਾਂ 'ਚ ਉਹੀ ਜੋ ਕੁਛ ਸਮਾਜ 'ਚ ਵਰਤਦਾ, ਉਹੀ ਇਹਨਾਂ ਗੀਤਾਂ 'ਚ ਹੈ। ਇਹੋ ਜਿਹੀਆਂ ਨਾਲੇ ਅਨਪੜ੍ਹ ਸੀ ਔਰਤਾਂ, ਉਹਨਾਂ ਨੇ ਇਹੋ ਜਿਹੇ ਟੱਪੇ ਪਰੋਏ ਹੋਏ ਨੇ, ਆਨੰਦ ਆ ਜਾਂਦਾ ਸੁਣ ਕੇ, ਹੈ ਨਾ। ਅਤੇ ਲਓ, ਤੁਸੀਂ ਹੁਣ ਇਸ ਨੂੰ ਮੈਂ ਇਹ ਗੀਤ ਸੁਣਾਵਾਂਗੇ ਅਸੀਂ। ਅਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਹੈ ਨਾ, ਉਹ ਫੋੜੇ ਫਿੰਸੀਆਂ ਜਿਵੇਂ ਹੋ ਜਾਂਦੇ ਨੇ, ਉਹਨਾਂ ਤੋਂ ਕਿਵੇਂ ਛੁਟਕਾਰਾ ਪਾਈਏ, ਹੈ ਨਾ, ਉਹ ਇਸ ਗੀਤ ਤੋਂ ਬਾਅਦ ਤੁਸੀਂ ਸੁਣਿਓ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਾਓ ਅਤੇ ਨੋਟ ਕਰ ਲਿਓ। ਅਤੇ ਮੈਂ ਤਾਂ ਮਹਾਂਪੁਰਸ਼ਾਂ ਦੇ ਦੱਸੇ ਹੋਈਆਂ ਜਾਂ ਸਿਆਣਿਆਂ ਦੇ ਦੱਸੇ ਹੋਏ ਤੁਹਾਡੇ ਕੋਲੇ ਹੋਕਾ ਦੇ ਜਾਂਦੀ ਹਾਂ, ਕਰਨਾ ਤੁਸੀਂ ਆਪਣੀ ਮਰਜ਼ੀ ਹੈ। ਅਤੇ ਬਹੁਤ ਭੈਣਾਂ ਮੈਨੂੰ ਕਹਿੰਦੀਆਂ ਵੀ ਸਾਨੂੰ ਇਹ ਨੁਕਤੇ ਅਸੀਂ ਵਰਤਦੇ ਹਾਂ ਅਤੇ ਆਰਾਮ ਆ ਜਾਂਦਾ। ਅਤੇ ਤੁਸੀਂ ਨੁਕਤੇ ਵਰਤ ਕੇ ਦੇਖ ਲਓ, ਠੀਕ ਆਉਂਦਾ ਠੀਕ, ਨਹੀਂ ਕਿਹੜਾ ਆਪਣਾ ਪੈਟਰੋਲ ਮੱਚਦਾ, ਮਾੜੀ ਜਿਹੀ ਮਿਹਨਤ ਹੀ ਹੈ, ਹੈ ਨਾ। ਪਰਮਾਤਮਾ ਭਲੀ ਕਰੇ, ਪਰਮਾਤਮਾ ਤੁਹਾਨੂੰ ਸਭ ਨੂੰ ਤੰਦਰੁਸਤੀਆਂ ਬਖਸ਼ੇ। ਅਤੇ ਲਓ ਹੁਣ ਸੁਣੋ ਸਾਡਾ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਅਤੇ ਜੇ ਤੁਹਾਨੂੰ ਪਸੰਦ ਆਇਆ ਤਾਂ ਕਮੈਂਟ ਕਰਨਾ ਨਾ ਭੁੱਲਿਆ ਕਰੋ ਅਤੇ ਸਬਸਕ੍ਰਾਈਬ ਤਾਂ ਜ਼ਰੂਰ ਕਰ ਦਿਆ ਕਰੋ, ਇੰਨਾ ਕੁ ਤਾਂ ਸਾਨੂੰ ਫਾਇਦਾ ਕਰ ਦਿਆ ਕਰੋ। ਅਸੀਂ ਮੈਂ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦੀ ਹਾਂ, ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ। ਮਾਹੀ ਵੇ ਚੜ੍ਹਿਆ ਮਹੀਨਾ ਚੇਤ, ਨਾ ਸੱਸ ਦੇਵੇ ਭੇਤ ਕਰੇ ਚਿਤਰਾਈਆਂ ਵੇ। ਮਾਹੀ ਵਸੇ ਪਰਦੇਸ ਨਾ ਚਿੱਠੀਆਂ ਆਈਆਂ ਵੇ। ਵੇ ਢੋਲਾ ਤੂੰਈਓ ਵਸੇ ਪਰਦੇਸ ਨਾ ਚਿੱਠੀਆਂ ਆਈਆਂ ਵੇ। ਵੇ ਢੋਲਾ ਚੜ੍ਹਿਆ ਮਹੀਨਾ ਵਿਸਾਖ, ਰਸ ਭਰੀ ਦਾਖ ਪੱਕ ਗਈਆਂ ਬੇਰੀਆਂ ਵੇ। ਵੇ ਮਾਹੀਆ ਤੂੰ ਵਸੇ ਪਰਦੇਸ, ਟੱਬਰ ਅੱਖਾਂ ਫੇਰੀਆਂ ਵੇ। ਵੇ ਮਾਹੀ ਚੜ੍ਹਿਆ ਮਹੀਨਾ ਜੇਠ, ਬਰੋਟਿਆਂ ਦੇ ਹੇਠ ਹੱਸਣ ਜੇਠਾਣੀਆਂ ਵੇ। ਨੀ ਸਖੀਓ ਮਾਹੀ ਗਿਆ ਪਰਦੇਸ, ਨਾ ਮੌਜਾਂ ਅਸੀਂ ਮਾਣੀਆਂ ਵੇ। ਰਾਂਝਣਾ ਵੇ ਚੜ੍ਹਿਆ ਮਹੀਨਾ ਹਾੜ, ਵੇ ਤਪਣ ਤਪਾੜ ਹਵਾਵਾਂ ਚੱਲਣ ਤੱਤੀਆਂ ਵੇ। ਵੇ ਮਾਹੀਆ ਤੂੰ ਵਸੇ ਪਰਦੇਸ, ਗੱਲਾਂ ਵੀ ਨਾ ਕੀਤੀਆਂ ਵੇ। ਵੇ ਢੋਲਣਾ ਚੜ੍ਹਿਆ ਮਹੀਨਾ ਸਾਉਣ, ਸਖੀਆਂ ਪੀਂਘਾਂ ਪਾਉਣ, ਅਸਾਂ ਵੀ ਨਾ ਝੂਟੀਆਂ ਵੇ। ਨੀ ਸਖੀਓ ਮਾਹੀ ਵਸੇ ਪਰਦੇਸ, ਸਭੇ ਗੱਲਾਂ ਝੂਠੀਆਂ ਵੇ। ਨੀ ਅੜੀਓ ਭਾਦੋਂ ਤਾਂ ਉੱਡਦੇ ਘੋੜੇ ਨੀ, ਬਣ ਬਣ ਜੋੜੇ ਉੱਡਣ ਭਮੀਰੀਆਂ ਨੀ। ਨੀ ਸਖੀਓ ਮਾਹੀ ਗਿਆ ਪਰਦੇਸ, ਦਿਲ ਜਲਗੀਰੀਆਂ ਨੀ। ਨੀ ਸਖੀਓ ਚੜ੍ਹਿਆ ਮਹੀਨਾ ਅੱਸੂ, ਨੀ ਗੱਲ ਸੁਣ ਸੱਸੂ, ਨੀ ਸੱਸ ਬੜ ਬੋਲੀਏ ਨੀ। ਨੀ ਸੱਸੀਏ ਮਾਹੀ ਗਿਆ ਪਰਦੇਸ, ਕੀਹਦੇ ਨਾਲ ਬੋਲੀਏ ਨੀ। ਨੀ ਸਖੀਓ ਚੜ੍ਹਿਆ ਮਹੀਨਾ ਕੱਤਾ, ਨੀ ਨੱਥ ਮੇਰੀ ਪੱਤਾ ਮੈਂ ਕਦੇ ਕਦੇ ਪਾਉਨੀ ਨੀ। ਨੀ ਸਖੀਓ ਮਾਹੀ ਗਿਆ ਪਰਦੇਸ, ਮੈਂ ਪਾਟ ਲੁਕਾਉਨੀ ਨੀ।
ਕਹਿੰਦੀ ਪੱਟ 'ਚ ਫਿਰ ਲਪੇਟ ਕੇ ਰੱਖ ਦਿੰਦੀ ਆ। ਨੀ ਸਖੀਓ ਚੜ੍ਹਿਆ ਮਹੀਨਾ ਮੱਘਰ, ਸਤਾਵੇ ਸਾਰਾ ਟੱਬਰ ਨੀ ਨਣਦਾਂ ਕੁਆਰੀਆਂ ਨੀ। ਨੀ ਸਖੀਓ ਮਾਹੀ ਬਸੇ ਪਰਦੇਸ ਸਤਾਵਣ ਸਾਰੀਆਂ ਨੀ। ਨੀ ਸਖੀਓ ਚੜ੍ਹਿਆ ਮਹੀਨਾ ਪੋਹ ਤੇ ਪਾਲਾ ਗਿਆ ਹੋ, ਠੱਕਾ ਮਾਰੇ ਸ਼ੂਕਦਾ ਨੀ, ਠੱਕਾ ਸ਼ੂਕਾਂ ਮਾਰਦਾ ਨੀ। ਨੀ ਸਖੀਓ ਮਾਹੀ ਗਿਆ ਪਰਦੇਸ, ਜ਼ਿੰਦਗੀ ਮਲੂਕਦਾ ਨੀ। ਨੀ ਸਖੀਓ ਚੜ੍ਹਿਆ ਮਹੀਨਾ ਮਾਘ, ਵਿਛੋੜੇ ਵਾਲਾ ਨਾਗ ਪੁੱਠੇ ਡੰਗ ਮਾਰਦਾ ਨੀ। ਨੀ ਸਖੀਓ ਮਾਹੀ ਗਿਆ ਪਰਦੇਸ, ਅੱਲ੍ਹੜ ਮੁਟਿਆਰ ਦਾ ਨੀ। ਨੀ ਸਖੀਓ ਚੜ੍ਹਿਆ ਮਹੀਨਾ ਫੱਗਣ, ਸੂਹੇ ਫੁੱਲ ਲੱਗਣ ਬੜੇ ਸੋਹਣੇ ਬੂਟਿਆਂ ਤੇ। ਨੀ ਸਖੀਓ ਕਾਹਨੂੰ ਯਕੀਨ ਅਸੀਂ ਕੀਤਾ ਜਵਾਨ ਦੇ ਝੂਠਿਆਂ ਤੇ। ਨੀ ਸਖੀਓ ਬਰਾ ਗੁਜ਼ਰ ਗਿਆ ਸਾਰਾ, ਨਾ ਆਇਆ ਜਾਨੋਂ ਪਿਆਰਾ, ਉਡੀਕਾਂ ਕਰ ਥੱਕੀਆਂ ਨੀ। ਨੀ ਸਖੀਓ ਬੁਝ ਗਏ ਡੀਵਟਾਂ ਤੋਂ ਦੀਵੇ, ਸੁਦੈਣਾ ਅੱਖਾਂ ਜਾਗ ਰਹੀਆਂ ਨੀ। ਲਓ ਜੀ, ਗੀਤ ਹੋਇਆ ਪੂਰਾ। ਡੀਵਟਾਂ ਤੁਸੀਂ ਸਮਝ ਗਏ ਹੋ। ਅਸੀਂ ਤਾਂ ਉਹ ਡੀਵਟਾਂ ਦੇਖੇ ਨੇ, ਡੰਡਾ ਜਿਹਾ ਹੁੰਦਾ ਤੇ ਉੱਤੇ ਉਹਦੇ ਉਹ ਲੱਕੜ ਦਾ ਬਣਾ ਕੇ ਇੰਨਾ ਕੁ ਉਹਦੇ ਤੇ ਦੀਵਾ ਧਰ ਦਿੰਦੇ। ਜੇ ਇਸ ਕਮਰੇ 'ਚ ਗਏ ਆ, ਉੱਥੇ ਧਰ ਲਿਆ ਉਹ ਚੱਕ ਕੇ, ਤੇ ਜੇ ਵਿਹੜੇ 'ਚ ਬੈਠਾ ਤਾਂ ਵਿਹੜੇ 'ਚ ਧਰ ਲਿਆ। ਉਹਨੂੰ ਡੀਵਟ ਕਹਿੰਦੇ ਸੀ। ਉਹਦੇ ਤੇ ਦੀਵਾ ਦਿਖੀ ਜਾਂਦਾ ਤੇਲ ਦਾ ਪਾ ਕੇ, ਸਮਝ ਗਏ ਨਾ?
ਵੱਡਾ ਪੁੱਠਾ ਹੁੰਦਾ ਲੰਬਾ।
ਹਾਂ ਤੇ ਹਾਂ, ਤੇ ਲਓ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਪਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਲਓ ਤੁਸੀਂ ਤੰਦਰੁਸਤੀ ਵੱਲ ਆ ਜਾਓ। ਫੋੜੇ ਫਿੰਸੀਆਂ, ਜਿਵੇਂ ਫੋੜੇ ਫਿੰਸੀਆਂ ਹੁਣ ਗਰਮੀਆਂ ਲੋਕਾਂ ਦੇ ਨਿਕਲੇ ਆਉਂਦੇ ਨੇ ਨਾ, ਤਾਂ ਤੁਸੀਂ ਪਤਾ ਕੀ ਕਰੋ, ਪੰਜ ਸੱਤ ਪੱਤੇ ਤਾਂ ਪੁੱਠ ਕੰਡੇ ਦੇ, ਪੁੱਠ ਕੰਡੇ ਦਾ ਪਤਾ ਨਾ ਤੁਹਾਨੂੰ, ਆਹ ਪੁੱਠੇ ਕੰਡੇ ਲੱਗੇ ਹੋਏ ਲੱਗ ਜਾਂਦੇ ਨੇ ਆਪਣੇ ਕੱਪੜਿਆਂ ਨਾਲ, ਅਤੇ ਆਹ ਸੜਕਾਂ 'ਤੇ ਖੜ੍ਹੇ ਨੇ, ਪਲਾਟਾਂ 'ਚ ਵੀ ਖੜ੍ਹੇ ਹੋਣਗੇ। ਪੁੱਠ ਕੰਡੇ ਦੇ ਪੰਜ ਸੱਤ ਪੱਤੇ, ਪੰਜ ਸੱਤ ਪੱਤੇ ਤੁਲਸੀ ਦੇ, ਹੈ ਨਾ। ਉਹ ਆਪਣੇ ਫੋੜੇ ਜਿੱਥੇ ਫਿੰਸੀ ਫੋੜਾ ਕੋਈ ਉਹ 'ਤੇ ਬੰਨ੍ਹ ਦਿਓ ਅਤੇ ਉਹ ਫਿਸ ਜਾਣਗੇ। ਇਹ ਪਾ ਇਹ ਇਹ ਉਪਾਅ ਕਰਕੇ ਅਤੇ ਤੁਸੀਂ ਮਾ ਇਹ ਤੋਂ ਛੁਟਕਾਰਾ ਪਾਓ ਫੋੜੇ ਫਿੰਸੀਆਂ ਤੋਂ। ਅਤੇ ਲੰਬਾ ਗੀਤ ਸੀ, ਫਿਰ ਨੁਕਤਾ ਛੋਟਾ ਜਿਹਾ ਪਾਇਆ ਹੈਗਾ, ਬਹੁਤ ਸੁੱਖ ਤਾਂ ਬਹੁਤ ਹੈ ਨਾ, ਫੋੜੇ ਫਿੰਸੀਆਂ ਤੋਂ ਛੁਟਕਾਰਾ ਕਿਵੇਂ ਪਾਈਏ। ਅਤੇ ਲਓ ਕੱਲ੍ਹ ਨੂੰ ਫਿਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਮਿਲਾਂਗੇ। ਫੋੜਾ ਫਿੰਸੀ ਨਾ ਰਹੇ ਇਹਦੇ ਨਾਲ, ਹੈ ਨਾ। ਅਤੇ ਲਓ ਹੁਣ ਤੁਸੀਂ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ।